ਤੁਸੀਂ ਜੁੜ ਚੁੱਕੇ ਹੋ ABP Sanjha ਦੇ ਨਾਲ ਤੇ ਮੈਂ ਪਰਮਜੀਤ ਕੌਰ ਸੈਣੀ। ਸੋ Punjab ਚੋਣ ਨਤੀਜਿਆਂ ਦੀ ਤਸਵੀਰ ਸਾਫ਼ ਹੋਣੀ ਲਗਭਗ ਸ਼ੁਰੂ ਹੋ ਗਈ ਹੈ ਜਾਂ ਕਿਹਾ ਜਾ ਸਕਦਾ ਕਿ ਸਾਫ਼ ਹੋ ਹੀ ਗਈ ਹੈ। ਚੋਣ ਨਤੀਜਿਆਂ ਦਾ ਅੱਜ ਦਿਨ ਸੀ, ਖਾਸ ਦਿਨ ਸੀ ਤੇ ਚੋਣ ਨਤੀਜੇ ਆ ਚੁੱਕੇ ਨੇ। ਕੁਝ ਕੁ ਉਮੀਦਵਾਰ ਜਿਹੜੇ ਜੇਤੂ ਹੋਏ ਨੇ, ਉਹਨਾਂ ਦਾ ਰਸਮੀ ਐਲਾਨ ਜੋ ਹੋ ਚੁੱਕਾ ਹੈ, ਕੁਝ ਕੁ ਦਾ ਰਸਮੀ ਐਲਾਨ ਹੋਣਾ ਬਾਕੀ ਹੈ, ਪਰ ਤਸਵੀਰ ਕਿਤੇ ਨਾ ਕਿਤੇ ਸਾਫ਼ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਦੱਸ ਦਿੰਦੇ ਹਾਂ ਕਿ ਜੇਤੂ ਉਮੀਦਵਾਰਾਂ ਦੇ ਵਿੱਚ Sangrur ਤੋਂ ਗੁਰਮੀਤ ਸਿੰਘ ਮੀਤ ਹੇਅਰ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਨ, ਮੰਤਰੀ ਵੀ ਨੇ। ਉੱਥੇ ਹੀ jalandhar ਤੋਂ ਚਰਨਜੀਤ ਸਿੰਘ ਚੰਨੀ Congress ਦੇ ਉਮੀਦਵਾਰ ਜੇਤੂ ਹੋ ਗਏ ਨੇ। ਹਰਸਿਮਰਤ ਕੌਰ ਬਾਦਲ Bathinda ਤੋਂ ਸ਼੍ਰੋਮਣੀ Akalidal ਦੀ ਇਕਲੌਤੀ ਉਮੀਦਵਾਰ, ਜਿਨ੍ਹਾਂ ਨੇ ਜਿੱਤ ਹਾਸਲ ਕੀਤੀ ਹੈ। ਸੋ ਜੇਤੂ ਉਮੀਦਵਾਰਾਂ ਦੇ ਕੁਝ ਕੁ ਦੇ ਰਸਮੀ ਐਲਾਨ ਹੋਏ ਹੋਏ ਨੇ, ਜਿਨ੍ਹਾਂ ਦੇ ਵੱਲੋਂ ਜਿੱਤ ਦੇ ਜਸ਼ਨ ਮਨਾਏ ਜਾਣੇ ਸ਼ੁਰੂ ਹੋ ਚੁੱਕੇ ਨੇ। ਜੀ ਹਾਂ, ਤਸਵੀਰਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ, ਜਿੱਥੇ ਇੱਕ ਪਾਸੇ jalandhar ਦੇ ਵਿੱਚ ਸਾਬਕਾ ਮੁੱਖ ਮੰਤਰੀ Punjab ਤੇ Congress ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਜਿੱਤ ਚੁੱਕੇ ਨੇ, ਜਿਨ੍ਹਾਂ ਦੇ ਵੱਲੋਂ ਜੇਤੂ ਹੋਣ ਤੋਂ ਬਾਅਦ ਹੁਣ ਹਲਕੇ ਦੇ ਵਿੱਚ ਜੇਤੂ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ। ਉੱਥੇ ਹੀ Sangrur ਦੇ ਵਿੱਚ ਵੀ ਢੋਲ ਦੀ ਥਾਪ ਤੇ ਭੰਗੜੇ ਪੈਂਦੇ ਤੇ ਬੋਲੀਆਂ ਤੇ ਗਿੱਧੇ ਪੈਂਦੇ ਸੁਣਾਈ ਦੇ ਰਹੇ ਨੇ। ਜੀ ਹਾਂ, Sangrur ਦੇ ਵਿੱਚ ਆਮ ਆਦਮੀ ਪਾਰਟੀ ਦੇ ਮੰਤਰੀ ਤੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਜਿੱਤ ਚੁੱਕੇ ਨੇ। ਗੱਲ ਬਠਿੰਡੇ ਦੀ ਕਰ ਲੈਂਦੇ ਆ। ਬਠਿੰਡੇ ਵਾਲਿਆਂ ਦੀ ਜੋ ਗੱਲ ਚੱਲ ਰਹੀ ਸੀ ਕਿ ਫਸਵਾਂ ਮੁਕਾਬਲਾ ਹੋਵੇਗਾ, ਸੀ ਵੀ ਜਿਵੇਂ ਜਿਵੇਂ ਨਤੀਜੇ ਆ ਰਹੇ ਸੀ ਫਸਵਾਂ ਮੁਕਾਬਲਾ ਦੇਖਣ ਨੂੰ ਮਿਲਿਆ, ਤਿੱਖੀ ਟੱਕਰ ਦੇਖਣ ਨੂੰ ਮਿਲੀ। ਮੰਤਰੀ ਗੁਰਮੀਤ ਸਿੰਘ ਖੁੱਡੀਆਂ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਮੈਦਾਨ 'ਚ ਸੀ, ਜੋ ਬੀਬੀ ਹਰਸਿਮਰਤ ਕੌਰ ਬਾਦਲ ਸ਼੍ਰੋਮਣੀ Akalidal ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਸੀ। ਲੇਕਿਨ ਇਸ ਸੀਟ ਨੂੰ ਲੈ ਕੇ ਸੱਤਾਧਾਰੀ ਪਾਰਟੀ ਮੁੱਖ ਮੰਤਰੀ Punjab ਭਗਵੰਤ ਮਾਨ ਦੇ ਵੱਲੋਂ ਦਾਅਵਾ ਲਗਾਤਾਰ ਕੀਤਾ ਜਾ ਰਿਹਾ ਸੀ ਕਿ ਬਠਿੰਡੇ ਵਾਲੀ ਸੀਟ ਵੀ ਸ਼੍ਰੋਮਣੀ Akalidal ਦੇ ਹੱਥੋਂ ਨਿਕਲ ਜਾਏਗੀ, ਲੇਕਿਨ ਦਾਅਵੇ ਉਲਟੇ ਹੋ ਗਏ। ਜਿੱਤ ਬਠਿੰਡੇ ਤੋਂ ਬੀਬਾ ਬਾਦਲ ਨੂੰ ਮਿਲ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਅੱਜ ਦੇ ਚੋਣ ਨਤੀਜਿਆਂ ਤੋਂ ਪਹਿਲਾਂ ਜੋ ਰੁਝਾਨ ਆਏ ਸਨ, ਉਹਨਾਂ ਦੇ ਵਿੱਚੋਂ ਕੁਝ ਰੁਝਾਨ ਤਾਂ ਠੀਕ ਸਾਬਤ ਹੋਏ ਨੇ ਤੇ ਕੁਝ ਕੁ ਰੁਝਾਨਾਂ ਦੇ ਵਿੱਚ ਜੋ ਉਲਟ ਹੁੰਦੇ ਹੋਏ ਨਤੀਜੇ ਉਲਟ ਹੁੰਦੇ ਹੋਏ ਦਿਖਾਈ ਦਿੱਤੇ ਨੇ। ਜੀ ਹਾਂ, ਰੁਝਾਨਾਂ ਦੇ ਵਿੱਚ ਉਦੋਂ ਹੈਰਾਨੀ ਹੋਈ ਸੀ ਜਦੋਂ ਰੁਝਾਨਾਂ ਨੇ ਇਹ ਗੱਲ ਕਹੀ ਸੀ ਕਿ Punjab ਦੇ ਵਿੱਚ ਆਮ ਆਦਮੀ ਪਾਰਟੀ ਨੂੰ ਤਿੰਨ ਤੋਂ ਪੰਜ ਸੀਟਾਂ ਮਿਲਣਗੀਆਂ, Congress ਨੂੰ ਛੇ ਤੋਂ ਅੱਠ ਸੀਟਾਂ ਮਿਲਣਗੀਆਂ, ਭਾਜਪਾ ਨੂੰ ਇੱਕ ਤੋਂ ਤਿੰਨ ਸੀਟਾਂ ਮਿਲਣਗੀਆਂ, ਅੰਨਿਆ ਦੇ ਖਾਤੇ ਜ਼ੀਰੋ ਤੇ ਸ਼੍ਰੋਮਣੀ Akalidal ਨੂੰ ਵੀ ਜ਼ੀਰੋ, ਯਾਨੀ ਕਿ ਸਿਫਰ ਤੇ ਸੁੰਗੜਦਾ ਹੋਇਆ ਦਿਖਾਇਆ ਗਿਆ ਸੀ। ਲੇਕਿਨ ਰੁਝਾਨ Congress ਦੇ ਮਾਮਲੇ 'ਚ ਤਾਂ ਸਹੀ ਸਾਬਤ ਹੋ ਗਏ ਨੇ, ਲੇਕਿਨ ਆਮ ਆਦਮੀ ਪਾਰਟੀ ਦੇ ਮਾਮਲੇ 'ਚ ਵੀ ਸਹੀ ਸਾਬਤ ਹੋਏ ਨੇ, ਲੇਕਿਨ ਸ਼੍ਰੋਮਣੀ Akalidal ਦੇ ਮਾਮਲੇ ਦੇ ਵਿੱਚ ਰੁਝਾਨ ਉਲਟ ਗਏ ਨੇ। ਰੁਝਾਨਾਂ ਦੇ ਵਿੱਚ ਜਿੱਥੇ ਸ਼੍ਰੋਮਣੀ Akalidal ਨੂੰ ਜ਼ੀਰੋ ਦਿਖਾ ਰਹੇ ਸੀ, ਪਰ ਬਾਜੀ ਮਾਰ ਲਈ ਹੈ ਸ਼੍ਰੋਮਣੀ Akalidal ਨੇ। Bathinda ਤੋਂ ਬੀਬੀ ਹਰਸਿਮਰਤ ਕੌਰ ਬਾਦਲ, ਬਾਦਲ ਪਰਿਵਾਰ ਆਪਣਾ ਗੜ੍ਹ ਬਚਾਉਣ ਦੇ ਵਿੱਚ ਕਾਮਯਾਬ ਰਿਹਾ ਹੈ।
Bathinda ਵਾਲੀ ਸੀਟ ਬੀਬੀ ਹਰਸਿਮਰਤ ਕੌਰ ਬਾਦਲ ਨੇ ਜਿੱਤ ਲਈ ਹੈ ਤੇ ਜਿੱਤਣ ਤੋਂ ਬਾਅਦ Akalidal ਦੇ ਵੱਲੋਂ ਜਿੱਤ ਦੇ ਜਸ਼ਨ ਵੀ ਮਨਾਏ ਜਾਣੇ ਸ਼ੁਰੂ ਹੋ ਚੁੱਕੇ ਨੇ ਤੇ ਪ੍ਰੈਸ ਕਾਨਫਰੰਸ ਕਰਕੇ ਹਲਕੇ ਵਾਲਿਆਂ ਦਾ ਧੰਨਵਾਦ ਵੀ ਕੀਤਾ ਜਾ ਰਿਹਾ ਹੈ। ਸੋ Punjab ਦੇ ਚੋਣ ਨਤੀਜਿਆਂ ਨੇ ਸਾਰਿਆਂ ਨੂੰ ਹੀ ਹੈਰਾਨ ਕਰਕੇ ਰੱਖ ਦਿੱਤਾ ਹੈ। ਹੈਰਾਨੀ ਇਸ ਗੱਲ ਦੀ ਵੀ ਹੁੰਦੀ ਹੈ ਕਿ ਜਿਵੇਂ ਜਦੋਂ ਵੀ ਮੁੱਖ ਮੰਤਰੀ ਭਗਵੰਤ ਮਾਨ ਚੋਣ ਪ੍ਰਚਾਰ ਕਰਦੇ ਸੀ ਤਾਂ ਦਾਅਵਾ ਕਰਦੇ ਸੀ ਕਿ ਤੇਰਾਂ ਜ਼ੀਰੋ ਦੇ ਨਾਲ ਉਹ ਜਿੱਤਣਗੇ। ਤੇਰਾਂ ਜ਼ੀਰੋ ਵਾਲਾ ਦਾਅਵਾ ਵੀ ਪੂਰਾ ਨਹੀਂ ਹੋਇਆ, ਲੇਕਿਨ ਪੰਜ ਮੰਤਰੀ ਚੋਣ ਮੈਦਾਨ ਦੇ ਵਿੱਚ ਸੱਤਾ ਧਿਰ ਦੇ ਵੱਲੋਂ ਉਤਾਰੇ ਗਏ ਸੀ। ਇੱਥੇ ਕਿਤੇ ਨਾ ਕਿਤੇ ਨਮੋਸ਼ੀ ਜ਼ਰੂਰ ਸੱਤਾ ਧਿਰ ਨੂੰ ਹੋ ਸਕਦੀ ਹੈ, ਕਿਉਂਕਿ ਪੰਜ ਮੰਤਰੀ ਚੋਣ ਮੈਦਾਨ 'ਚ ਸੀ ਤੇ ਸਿਰਫ ਲਾਜ ਰੱਖੀ ਹੈ ਤਾਂ ਇੱਕ ਮੰਤਰੀ ਨੇ Sangrur ਤੋਂ ਗੁਰਮੀਤ ਸਿੰਘ ਮੀਤ ਹੇਅਰ ਨੇ। ਚਾਰ ਮੰਤਰੀ ਬੁਰੀ ਤਰ੍ਹਾਂ ਹਾਰੇ ਨੇ, ਉਹ ਵੀ ਜਦੋਂ ਸੱਤਾ ਧਿਰ 'ਚ ਸੀ, ਜਦੋਂ ਇਹਨਾਂ ਦੇ ਕੋਲ ਵੱਡੇ ਵੱਡੇ ਦਾਅਵੇ ਸੀ, ਵੱਡੀਆਂ ਵੱਡੀਆਂ ਗੱਲਾਂ ਸੀ ਇਹ ਕਹਿਣ ਨੂੰ ਕਿ ਅਸੀਂ ਦੋ ਸਾਲ ਦੀ ਪਰਫਾਰਮੈਂਸ ਸਾਡੀ ਇਹ ਹੈ, ਸਾਡਾ ਰਿਪੋਰਟ ਕਾਰਡ ਇਹ ਹੈ, ਲਓ ਵੋਟ ਪਾਓ। ਪਰ ਲੋਕਾਂ ਨੇ, ਪੰਜਾਬੀਆਂ ਨੇ ਫਤਵਾ ਸੁਣਾਇਆ ਹੈ। ਸੋ ਇਹ ਫਤਵਾ ਸਿਆਸੀ ਉਮੀਦਵਾਰਾਂ ਦੇ ਸਿਰ ਮੱਥੇ ਵੀ ਹੈ। ਸੋ ਇੱਕ ਵਾਰ ਸਾਰੀਆਂ ਹੀ ਸੀਟਾਂ ਦੇ ਉੱਤੇ ਪੰਜ ਛੇ ਝਾਤ ਮਾਰ ਲੈਂਦੇ ਆ। ਤੇਰਾਂ ਲੋਕ ਸਭਾ ਸੀਟਾਂ ਨੇ Punjab ਦੀਆਂ। Amritsar ਦੇ ਵਿੱਚ ਗੁਰਜੀਤ ਸਿੰਘ ਔਜਲਾ ਕਾਫੀ ਲੀਡ ਦੇ ਨਾਲ ਅੱਗੇ ਚੱਲ ਰਹੇ ਨੇ, ਜੇਤੂ ਹੋ ਸਕਦੇ ਨੇ। ਕੁਝ ਹੀ ਸਮੇਂ ਦੇ ਵਿੱਚ ਰਸਮੀ ਐਲਾਨ ਹੋ ਸਕਦਾ ਹੈ, ਐਲਾਨ ਹੋਣਾ ਬਾਕੀ ਹੈ, ਪਰ ਗੁਰਜੀਤ ਸਿੰਘ ਔਜਲਾ ਅੱਗੇ ਚੱਲ ਰਹੇ ਨੇ, ਸਵੇਰ ਤੋਂ ਹੀ ਲੀਡ ਕਰ ਰਹੇ ਨੇ। Bathinda ਹਰਸਿਮਰਤ ਕੌਰ ਬਾਦਲ, ਬੀਬਾ ਬਾਦਲ, ਸ਼੍ਰੋਮਣੀ Akalidal ਦੀ ਇਕਲੌਤੀ ਯੋਧਾ, ਮੈਦਾਨ ਜਿੱਤ ਚੁੱਕੀ ਹੈ ਬਠਿੰਡੇ ਦਾ। anandpursahib ਮਲਵਿੰਦਰ ਸਿੰਘ ਕੰਗ, ਆਮ ਆਦਮੀ ਪਾਰਟੀ ਦੇ ਬੁਲਾਰੇ, ਚੰਗੇ ਬੁਲਾਰੇ ਵੀ ਨੇ, ਚੰਗੇ ਐਮਪੀ ਹੁਣ ਸਾਬਤ ਹੋਣਗੇ ਜਾਂ ਨਹੀਂ ਇਸ ਸਮੇਂ ਦੇ ਗਰਭ ਦੇ ਵਿੱਚ ਛੁਪੀ ਹੋਈ ਗੱਲ ਹੈ, ਪਰ ਮਲਵਿੰਦਰ ਕੰਗ ਅੱਗੇ ਚੱਲ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਰਸਮੀ ਐਲਾਨ ਹੋਣਾ ਬਾਕੀ ਹੈ। ਮਲਵਿੰਦਰ ਕੰਗ anandpursahib ਤੋਂ। jalandhar ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ Punjab ਰਹਿ ਚੁੱਕੇ ਨੇ, ਸਾਬਕਾ ਮੁੱਖ ਮੰਤਰੀ। jalandhar ਆਪਣਾ ਵਿਧਾਨ ਸਭਾ ਹਲਕਾ ਛੱਡ ਕੇ jalandhar ਗਏ ਸਨ, ਜਿੱਤ ਦੇ ਜਸ਼ਨ ਵੀ ਮਨਾ ਰਹੇ ਨੇ, ਸ਼ਹਿਰ ਦੇ ਵਿੱਚ ਰੋਡ ਸ਼ੋਅ ਵੀ ਕੱਢ ਰਹੇ ਨੇ। ਪਰ ਜਦੋਂ jalandhar ਪਹੁੰਚੇ ਸਨ ਤਾਂ ਵਿਰੋਧੀਆਂ ਨੇ ਨਿਸ਼ਾਨੇ ਸਾਧੇ ਸੀ ਕਿ ਆਪਣੇ ਹਲਕੇ ਛੱਡ ਕੇ, ਆਪਣਾ ਲੋਕ ਆਪਣੇ ਲੋਕ ਛੱਡ ਕੇ jalandhar ਆਏ ਨੇ। ਪਰ jalandhar ਦੇ ਨਾਲ ਨਾਤਾ ਜੋੜ ਲਿਆ ਸੀ, ਕਹਿੰਦੇ ਸੀ ਕਿ ਪੁਰਖੇ ਇੱਥੇ ਦੇ ਨੇ, ਗੋਤ ਇੱਥੇ ਦੇ ਨੇ, ਜਠੇਰੇ ਇੱਥੇ ਦੇ ਨੇ। ਸੋ jalandhar ਜਿੱਤ ਚੁੱਕੇ ਨੇ ਚੰਨੀ। ਉੱਥੇ ਹੀ Hoshiarpur ਦੀ ਗੱਲ ਕਰ ਲੈਂਦੇ। ਮੈਦਾਨ ਦੇ ਵਿੱਚ ਦਿੱਗਜ ਸਨ, ਦਿੱਗਜ ਸੋਮ ਪ੍ਰਕਾਸ਼ ਕੇਂਦਰੀ ਮੰਤਰੀ ਭਾਜਪਾ ਦੇ ਵੱਲੋਂ ਮੌਜੂਦਾ ਸਾਂਸਦ ਸੀ, ਉਹਨਾਂ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼ ਚੋਣ ਮੈਦਾਨ ਦੇ ਵਿੱਚ ਸੀ। ਪਰ ਜੋ ਸੋਮ ਪ੍ਰਕਾਸ਼ ਹੋਰਾਂ ਦਾ ਸ਼ਾਇਦ ਰਿਪੋਰਟ ਕਾਰਡ ਲੋਕਾਂ ਨੂੰ ਪਸੰਦ ਨਹੀਂ ਆਇਆ, ਕੰਮ ਪਸੰਦ ਨਹੀਂ ਆਏ, ਤੇ ਇਸ ਵਾਰ Hoshiarpur ਵਾਲਿਆਂ ਨੇ ਮੌਕਾ ਦੇ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਾਜਕੁਮਾਰ ਚੱਬੇਵਾਲ ਨੂੰ। ਜੀ ਹਾਂ, ਲੀਡ ਕਰ ਰਹੇ ਨੇ, ਜੇਤੂ ਜੋ ਲਾਈਨ ਦੇ ਵਿੱਚ ਖੜੇ ਨੇ, ਰਸਮੀ ਐਲਾਨ ਹੋਣਾ ਬਾਕੀ ਹੈ। ਗੱਲ ਕਰ ਲੈਂਦੇ Ludhiana, ਦਿੱਗਜਾਂ ਦੀ ਸੀਟ, ਹੌਟ ਸੀਟਾਂ ਦੇ ਵਿੱਚੋਂ ਇੱਕ ਸੀਟ Ludhiana, ਜਿੱਥੇ ਕਿ Congress ਪ੍ਰਧਾਨ ਰਾਜਾ ਵੜਿੰਗ ਚੋਣ ਮੈਦਾਨ 'ਚ ਸੀ। ਭਾਜਪਾ ਦੇ ਵੱਲੋਂ ਰਵਨੀਤ ਸਿੰਘ ਬਿੱਟੂ, ਬਿੱਟੂ ਜੋ ਕੁਝ ਹੀ ਸਮਾਂ ਪਹਿਲਾਂ ਆਪਣੀ ਪਾਰਟੀ Congress ਨੂੰ ਛੱਡ ਕੇ ਭਾਜਪਾ 'ਚ ਗਏ ਤੇ ਭਾਜਪਾ ਵੱਲੋਂ ਉਮੀਦਵਾਰ ਬਣ ਗਏ। ਦੋਹਾਂ ਦੇ ਵਿੱਚ ਤਿੱਖੀ ਟੱਕਰ ਦੇਖਣ ਨੂੰ ਮਿਲੀ। ਸਵੇਰ ਤੋਂ ਹੀ ਜੋ ਰੁਝਾਨ, ਜੋ ਕਾਊਂਟਿੰਗ ਦੇ ਨਤੀਜੇ ਆ ਰਹੇ ਸੀ, ਹੈਰਾਨ ਕਰ ਰਹੇ ਸਨ। ਕਦੀ ਬਿੱਟੂ, ਕਦੀ ਵੜਿੰਗ, ਦੋਨਾਂ ਦੇ ਵਿੱਚ ਜੋ ਲੀਡ ਦਾ ਬਹੁਤ ਘੱਟ ਫਰਕ ਦੇਖਣ ਨੂੰ ਮਿਲਿਆ ਸੀ, ਪਰ ਅੰਤ ਦੇ ਵਿੱਚ ਹੁਣ ਲੀਡ ਲੈਂਦੇ ਹੋਏ ਰਾਜਾ ਵੜਿੰਗ ਨਜ਼ਰ ਆ ਰਹੇ ਨੇ। ਰਸਮੀ ਐਲਾਨ ਹੋਣਾ ਬਾਕੀ ਹੈ, ਵਰਨਾ ਤਸਵੀਰ ਤਾਂ ਇਹੀ ਕਹਿੰਦੀ ਹੈ ਕਿ ਲੁਧਿਆਣੇ ਦਾ ਮੈਦਾਨ ਰਾਜਾ ਵੜਿੰਗ ਜਿੱਤ ਚੁੱਕੇ ਨੇ। Khadoor sahib, ਅੰਮ੍ਰਿਤਪਾਲ ਸਿੰਘ ਖਾਲਸਾ ਆਜ਼ਾਦ ਉਮੀਦਵਾਰ ਬਾਜੀ ਮਾਰ ਚੁੱਕੇ ਨੇ। Khadoor sahib ਦੀ ਸੀਟ ਪੰਥਕ ਸੀਟ ਗਿਣੀ ਜਾ ਰਹੀ ਹੈ। ਇੱਥੋਂ ਦਿੱਗਜ ਮੈਦਾਨ ਦੇ ਵਿੱਚ ਸਨ, ਲੇਕਿਨ ਬਾਜੀ ਮਾਰੀ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ ਨੇ। ਵਿਸਥਾਰ ਚ ਇਹਨਾਂ ਸੀਟਾਂ ਦੇ ਉਮੀਦਵਾਰਾਂ ਬਾਰੇ ਵੀ ਚਰਚਾ ਕਰਾਂਗੇ, ਲੇਕਿਨ ਹੁਣ ਪੰਛੀ ਝਾਤ ਮਾਰਦੇ ਹਾਂ ਅਗਲੀ ਸੀਟ ਫਤਿਹਗੜ੍ਹ ਸਾਹਿਬ ਦੀ ਸੀਟ ਤੇ। ਅਮਰ ਸਿੰਘ, ਡਾਕਟਰ ਅਮਰ ਸਿੰਘ, Congress ਦੇ ਮੌਜੂਦਾ ਐਮਪੀ, ਫਤਿਹਗੜ੍ਹ ਸਾਹਿਬ ਦੀ ਸੀਟ ਤੇ ਜੋ ਮੈਦਾਨ 'ਚ ਸੀ, ਆਪਣੇ ਹੀ ਜੀਪੀ ਜੀਪੀ ਜੋ ਕਦੇ ਡਾਕਟਰ ਅਮਰ ਸਿੰਘ ਦੇ ਨਾਲ ਗੱਡੀਆਂ 'ਚ ਬੈਠੇ ਨਜ਼ਰ ਆਉਂਦੇ ਸਨ, ਡਾਕਟਰ ਅਮਰ ਸਿੰਘ ਦੇ ਨਾਲ ਕੰਮ ਕਰਦੇ ਨਜ਼ਰ ਆਉਂਦੇ ਸਨ, ਲੇਕਿਨ ਜਿਵੇਂ ਹੀ ਚੋਣਾਂ ਆਈਆਂ ਜੀਪੀ ਸਾਥ ਛੱਡ ਗਏ, ਦੂਜੀ ਪਾਰਟੀ ਚਲੇ ਗਏ ਤੇ ਪਾਰਟੀ ਦੇ ਵਿੱਚ ਜਾ ਕੇ ਇੱਕ ਵਿਰੋਧੀ ਬਣ ਕੇ ਜਦੋਂ ਸਾਹਮਣੇ ਖੜੇ ਹੋਏ ਤਾਂ ਸ਼ਾਇਦ ਅਮਰ ਸਿੰਘ ਹੋਰਾਂ ਨੂੰ ਝਟਕਾ ਲੱਗਾ, ਲੇਕਿਨ ਝਟਕਾ ਹੁਣ ਅਮਰ ਸਿੰਘ ਹੋਰਾਂ ਨੇ ਦੇ ਦਿੱਤਾ ਹੈ ਵਿਰੋਧੀਆਂ ਨੂੰ। ਜੀ ਹਾਂ, ਲੀਡ ਕਰ ਰਹੇ ਨੇ ਅਮਰ ਸਿੰਘ ਫਤਿਹਗੜ੍ਹ ਸਾਹਿਬ ਤੋਂ, ਜੇਤੂ ਐਲਾਨੇ ਜਾਣਗੇ ਕੁਝ ਹੀ ਸਮੇਂ 'ਚ, ਰਸਮੀ ਐਲਾਨ ਹੋਣਾ ਬਾਕੀ ਹੈ। Patiala, ਧਰਮਵੀਰ ਗਾਂਧੀ ਨਵੇਂ-ਨਵੇਂ Congress 'ਚ ਗਏ, Congress 'ਚ ਜਾ ਕੇ ਉਮੀਦਵਾਰ ਬਣ ਗਏ। ਹਾਲਾਂਕਿ ਸਥਾਨਕ ਕਾਂਗਰਸੀ ਵਰਕਰਾਂ ਤੇ ਦਿੱਗਜਾਂ, ਸਿਆਸੀ ਦਿੱਗਜਾਂ ਦੇ ਵਿੱਚ ਨਾਰਾਜ਼ਗੀ ਜ਼ਰੂਰ ਆਈ ਸੀ ਜਦੋਂ ਧਰਮਵੀਰ ਗਾਂਧੀ ਨੂੰ Congress ਨੇ ਮੈਦਾਨ 'ਚ ਉਤਾਰਿਆ ਸੀ, ਲੇਕਿਨ ਧਰਮਵੀਰ ਗਾਂਧੀ ਨੇ ਜੋ ਲਾਜ ਰੱਖ ਲਈ ਹੈ, ਧਰਮਵੀਰ ਗਾਂਧੀ ਜੇਤੂ ਹੋ ਰਹੇ ਨੇ Patiala ਸੀਟ ਤੋਂ। ਉੱਥੇ ਜੇਕਰ ਗੱਲ ਕਰੀਏ Sangrur ਦੀ, ਜਿਵੇਂ ਪਹਿਲਾਂ ਵੀ ਦੱਸਿਆ ਕਿ ਗੁਰਮੀਤ ਸਿੰਘ ਮੀਤ ਹੇਅਰ ਇਕਲੌਤੇ ਮੰਤਰੀ ਨੇ ਪੰਜ ਮੰਤਰੀਆਂ ਦੇ ਵਿੱਚੋਂ ਜਿਨ੍ਹਾਂ ਨੇ ਲਾਜ ਰੱਖੀ ਹੈ। ਬਾਕੀ ਚਾਰ ਥਾਵਾਂ ਤੋਂ ਜੋ ਮੰਤਰੀ ਨੇ ਉਹਨਾਂ ਦੀ ਵੀ ਗੱਲ ਕਰਾਂਗੇ, ਲੇਕਿਨ ਗੁਰਮੀਤ ਸਿੰਘ ਮੀਤ ਹੇਅਰ ਨੇ ਇਕਲੌਤੇ ਮੰਤਰੀ ਨੇ ਜਿਨ੍ਹਾਂ ਨੇ ਲਾਜ ਰੱਖੀ ਹੈ ਤੇ ਆਮ ਆਦਮੀ ਪਾਰਟੀ ਦੇ Sangrur ਤੋਂ ਜੇਤੂ ਹੋਏ ਨੇ। Faridkot ਕਾਫੀ ਚਰਚਾ 'ਚ ਸੀ, ਇੱਕ ਪਾਸੇ ਹੰਸਰਾਜ ਹੰਸ ਭਾਜਪਾ ਦੇ ਉਮੀਦਵਾਰ ਤੇ ਦੂਜੇ ਪਾਸੇ ਕਰਮਜੀਤ ਅਨਮੋਲ। ਪੰਜਾਬੀ ਇੰਡਸਟਰੀ ਦਾ ਸ਼ਾਇਦ ਹੀ ਕੋਈ ਵਿਰਲਾ ਕਲਾਕਾਰ ਹੋਏਗਾ ਜਿਹੜਾ ਕਰਮਜੀਤ ਅਨਮੋਲ ਦੇ ਹੱਕ 'ਚ ਬੋਲਦਾ ਨਾ ਦਿਖਾਈ ਦਿੱਤਾ ਹੋਵੇ। ਕੋਈ ਕਰਮਜੀਤ ਅਨਮੋਲ ਦੇ ਹੱਕ 'ਚ ਬੋਲ ਰਿਹਾ ਸੀ ਤੇ ਨਵਰਾਜ ਯੁਵਰਾਜ ਹੰਸ ਵਰਗੇ ਆਪਣੇ ਪਿਤਾ ਹੰਸਰਾਜ ਹੰਸ ਲਈ ਪ੍ਰਚਾਰ ਕਰ ਰਹੇ ਸੀ। ਸਰਬਜੀਤ ਸਿੰਘ ਖਾਲਸਾ ਜੋ ਕਿ ਸ਼ਾਇਦ ਸੁਰਖੀਆਂ 'ਚ ਘੱਟ ਰਹੇ, ਲੇਕਿਨ ਅੱਜ ਜ਼ਿਆਦਾ ਸੁਰਖੀਆਂ ਬਟੋਰ ਰਹੇ ਨੇ ਕਿਉਂਕਿ ਇਹਨਾਂ ਨੇ ਦਿੱਗਜਾਂ ਨੂੰ ਮਾਤ ਦੇ ਦਿੱਤੀ ਹੈ। ਜੀ ਹਾਂ, ਸਰਬਜੀਤ ਸਿੰਘ ਖਾਲਸਾ Faridkot ਸੀਟ ਤੋਂ ਲੀਡ ਕਰ ਰਹੇ ਨੇ। ਕੁਝ ਹੀ ਸਮੇਂ ਦੇ ਵਿੱਚ ਰਸਮੀ ਐਲਾਨ ਇਹਨਾਂ ਦੀ ਜਿੱਤ ਦਾ ਹੋਣਾ ਬਾਕੀ ਹੈ। ਉੱਥੇ ਹੀ ਗੱਲ ਕਰਦੇ ਹਾਂ ਫਿਰੋਜ਼ਪੁਰ ਦੀ, ਸ਼ੇਰ ਸਿੰਘ ਘੁਬਾਇਆ Congress ਦੇ ਉਮੀਦਵਾਰ ਜੇਤੂ ਹੋ ਰਹੇ ਨੇ, ਰਸਮੀ ਐਲਾਨ ਹੋਣਾ ਬਾਕੀ ਹੈ। ਗੁਰਦਾਸਪੁਰ ਸੁਖਜਿੰਦਰ ਸਿੰਘ ਰੰਧਾਵਾ Congress ਦੇ ਦਿੱਗਜ ਲੀਡਰ ਮੈਦਾਨ 'ਚ ਸੀ, ਸਾਖ ਦਾ ਸਵਾਲ ਸੀ, ਇੱਜ਼ਤ ਦਾ ਸਵਾਲ ਸੀ ਤੇ ਰੰਧਾਵਾ ਸਾਹਿਬ ਦੀ ਇੱਜ਼ਤ ਹੋਰ ਵੀ ਚਾਰ ਚੰਨ ਲੱਗ ਗਏ ਨੇ। ਜੇਤੂ ਰੱਥ ਦੇ ਉੱਪਰ ਕੁਝ ਹੀ ਸਮੇਂ 'ਚ ਚੜਨਗੇ, ਰਸਮੀ ਐਲਾਨ ਹੋਣਾ ਬਾਕੀ ਹੈ ਜੀ। ਸੋ ਤੁਸੀਂ ਅਸੀਂ ਪੰਛੀ ਝਾਤ ਮਾਰੀਏ ਸਾਰੇ ਹੀ ਹਲਕਿਆਂ ਦੇ ਉੱਪਰ। ਹੁਣ ਜੇਕਰ ਅਸੀਂ ਗੱਲ ਕਰੀਏ ਇਕੱਲੀ ਇਕੱਲੀ ਸੀਟ ਦੀ ਤੇ ਉਮੀਦਵਾਰਾਂ ਦੀ ਗੱਲ ਕਰੀਏ ਤੇ ਗੱਲ ਕਰਦੇ ਹਾਂ Patiala ਸੀਟ ਦੀ। ਮੰਤਰੀ ਬਲਵੀਰ ਸਿੰਘ ਚੋਣ ਮੈਦਾਨ ਦੇ ਵਿੱਚ ਸਨ ਇਸ ਸੀਟ ਤੋਂ, ਡਾਕਟਰ ਧਰਮਵੀਰ ਗਾਂਧੀ Congress ਤੋਂ ਚੋਣ ਮੈਦਾਨ ਦੇ ਵਿੱਚ ਸਨ, ਲੇਕਿਨ ਮੰਤਰੀ ਸਾਹਿਬ ਕਿਤੇ ਨਾ ਕਿਤੇ ਇਸ ਸੀਟ ਨੂੰ ਜਿੱਤਣ ਦੇ ਵਿੱਚ ਨਾਕਾਮਯਾਬ ਰਹੇ। Amritsar ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਚੋਣ ਮੈਦਾਨ 'ਚ ਸੀ ਮੰਤਰੀ ਸਾਹਿਬ, ਉਹ ਵੀ ਸੀਟ ਨਹੀਂ ਬਚਾ ਸਕੇ। ਉੱਥੇ ਹੀ ਗੱਲ ਕਰਦੇ ਹਾਂ Khadoor sahib, ਲਾਲਜੀਤ ਸਿੰਘ ਭੁੱਲਰ ਮੰਤਰੀ ਸਾਹਿਬ ਚੋਣ ਮੈਦਾਨ 'ਚ ਸੀ, ਉਹ ਵੀ ਸੀਟ ਖੁੱਸ ਗਈ। Bathinda ਗੁਰਮੀਤ ਸਿੰਘ ਖੁੱਡੀਆਂ ਮੰਤਰੀ ਸਾਹਿਬ ਸੀਟ ਨਹੀਂ ਬਚਾ ਸਕੇ। ਚਾਰੋਂ ਹੀ ਮੰਤਰੀ ਨਮੋਸ਼ੀ ਭਰੀ ਹਾਰ। ਕੀ ਕਹਿਣਗੇ ਮੁੱਖ ਮੰਤਰੀ ਭਗਵੰਤ ਮਾਨ? ਸੋ ਭਗਵੰਤ ਮਾਨ ਹੋਰਾਂ ਨੇ ਜਦੋਂ ਚੋਣ ਪ੍ਰਚਾਰ ਕੀਤਾ ਸੀ, ਜਦੋਂ ਇੱਕ ਖਾਸ ਇਸ ਵਾਰ ਚੋਣ ਪ੍ਰਚਾਰ 'ਚ ਜੋ ਚਰਚਾ ਦਾ ਕੇਂਦਰ ਸੀ ਉਹ ਸੀ ਸੀਐਮ ਭਗਵੰਤ ਮਾਨ ਦੀ ਕਿੱਕਲੀ, ਜਿਸ ਦੇ ਵਿੱਚ ਕਿਹਾ ਜਾਂਦਾ ਸੀ ਕਿ Punjab ਦੀ ਸਿਆਸਤ ਦੇ ਵਿੱਚੋਂ Akalidal ਦੀ ਛੁੱਟੀ ਹੋ ਰਹੀ ਹੈ, ਲੇਕਿਨ ਛੁੱਟੀ ਨਹੀਂ ਹੋਈ। ਬਠਿੰਡੇ ਵਾਲਿਆਂ ਨੇ Akalidal ਦੇ ਹਿੱਸੇ ਇੱਕ ਸੀਟ ਤਾਂ ਦੇ ਹੀ ਦਿੱਤੀ ਹੈ, ਲੇਕਿਨ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਮੰਤਰੀਆਂ ਦੀ ਹਾਰ ਹੋਈ ਹੈ ਉਸ ਤੋਂ ਸਵਾਲ ਖੜੇ ਹੁੰਦੇ ਨੇ ਕਿ ਕੀ ਪੰਜਾਬੀਆਂ ਨੇ ਜਾਂ ਜਿਨ੍ਹਾਂ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੰਤਰੀ ਹਾਰੇ ਨੇ ਜਾਂ ਜਿੱਥੋਂ ਉਹਨਾਂ ਦੇ ਉਮੀਦਵਾਰ ਹਾਰੇ ਨੇ, ਕੀ ਉਹਨਾਂ ਲੋਕਾਂ ਨੂੰ Punjab ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੰਮ ਪਸੰਦ ਨਹੀਂ ਆਏ? ਆਖਰ ਸਵਾਲ ਉੱਠਦਾ ਹੈ, ਕਿਉਂਕਿ ਜਦੋਂ ਚੋਣ ਪ੍ਰਚਾਰ ਹੋ ਰਿਹਾ ਸੀ ਤਾਂ ਲਗਾਤਾਰ ਜੋ ਉਹਨਾਂ ਦੇ ਵੱਲੋਂ ਆਪਣਾ ਰਿਪੋਰਟ ਕਾਰਡ ਦਿਖਾ ਰਿਹਾ ਸੀ ਦਿਖਾਇਆ ਜਾ ਰਿਹਾ ਸੀ ਆਮ ਆਦਮੀ ਪਾਰਟੀ ਦੇ ਵੱਲੋਂ, ਉਹਦੇ 'ਚ ਕਿਹਾ ਜਾ ਰਿਹਾ ਸੀ ਕਿ ਆਹ ਸਾਡੇ ਦੋ ਸਾਲ ਦੇ ਕੰਮ ਨੇ ਤੇ ਇਹਨਾਂ ਕੰਮਾਂ ਦੇ ਬਿਹਾਫ ਦੇ ਉੱਤੇ ਉਹਨਾਂ ਨੇ ਵੋਟਾਂ ਮੰਗੀਆਂ ਸੀ। ਲੇਕਿਨ ਦੋ ਸਾਲ ਦੀ ਕਾਰਗੁਜ਼ਾਰੀ ਨੂੰ ਲੋਕਾਂ ਨੇ ਕੀ ਜਵਾਬ ਦਿੱਤਾ, ਇਹਨੂੰ ਟ੍ਰੇਲਰ ਦੇ ਤੌਰ ਤੇ ਦੇਖ ਲਿਆ ਜਾਵੇ ਜਾਂ ਇੱਕ ਟ੍ਰਾਇਲ ਦੇ ਤੌਰ ਤੇ ਦੇਖ ਲਿਆ ਜਾਵੇ ਕਿ ਕੀ ਲੋਕ ਇਹਨਾਂ ਨੂੰ ਕਿੰਨੇ ਕੁ ਪਾਣੀ 'ਚ ਸਮਝਦੇ ਨੇ ਜਾਂ ਉਹਨਾਂ ਦੀ ਕਾਰਜਸ਼ੈਲੀ ਨੂੰ ਕਿੱਥੇ ਕੁ ਤੱਕ ਦੇਖਦੇ ਨੇ। ਸੋ Punjab ਦੇ ਚੋਣ ਨਤੀਜੇ ਆਣੇ ਸ਼ੁਰੂ ਹੋ ਚੁੱਕੇ ਨੇ। ਕੁਝ ਕੁ ਜੇਤੂ ਉਮੀਦਵਾਰਾਂ ਦਾ ਰਸਮੀ ਤੌਰ ਤੇ ਐਲਾਨ ਕਰ ਦਿੱਤਾ ਗਿਆ ਹੈ, ਲੇਕਿਨ ਕੁਝ ਕੁ ਜੇਤੂ ਉਮੀਦਵਾਰਾਂ ਦਾ ਰਸਮੀ ਤੌਰ ਤੇ ਐਲਾਨ ਹੋਣਾ ਬਾਕੀ ਹੈ। ਸੋ Punjab ਦੇ ਚੋਣ ਨਤੀਜਿਆਂ ਨੇ ਸਭ ਨੂੰ ਹੈਰਾਨ ਕੀਤਾ ਹੈ। ਵੱਡੇ ਵੱਡੇ ਦਿੱਗਜ ਧੁਰੰਦਰ ਆਜ਼ਾਦ ਉਮੀਦਵਾਰਾਂ ਦੇ ਅੱਗੇ ਕਿਤੇ ਨਾ ਕਿਤੇ ਡਿੱਗਦੇ ਹੋਏ ਨਜ਼ਰੀ ਆਏ ਨੇ। ਉੱਥੇ ਹੀ ਗੱਲ ਕਰਦੇ ਹਾਂ ਚੰਡੀਗੜ੍ਹ ਸੀਟ ਦੀ, ਜਿੱਥੋਂ ਕਿ Congress ਦੇ ਇੰਡੀਆ ਗੱਠਜੋੜ ਦੇ ਜੋ ਉਮੀਦਵਾਰ ਸੀ ਮਨੀਸ਼ ਤਿਵਾੜੀ, ਉਹ ਜਿੱਤ ਚੁੱਕੇ ਨੇ। ਚੰਡੀਗੜ੍ਹ ਸੀਟ ਵੀ ਇੰਡੀਆ ਗੱਠਜੋੜ ਦੇ ਹਿੱਸੇ ਜਾ ਚੁੱਕੀ ਹੈ। ਦੱਸ ਦਈਏ ਕਿ ਪੰਜ ਸੌ ਤਰਤਾਲੀ, ਜੇਕਰ ਦੇਸ਼ ਦੀ ਸਿਆਸਤ ਦੀ ਗੱਲ ਕੀਤੀ ਜਾਵੇ ਤਾਂ ਲੋਕ ਸਭਾ ਚੋਣਾਂ ਦੇ ਵਿੱਚ ਪੰਜ ਸੌ ਤਰਤਾਲੀ ਸੀਟਾਂ ਨੇ, ਜਿੱਤਣ ਦੇ ਲਈ ਦੋ ਸੌ ਬਹੱਤਰ ਸੀਟਾਂ, ਬਹੁਮਤ ਦਾ ਅੰਕੜਾ ਦੋ ਸੌ ਬਹੱਤਰ ਦਾ ਚਾਹੀਦਾ ਹੈ।
ਮੌਜੂਦਾ ਸਮੇਂ ਦੇ ਵਿੱਚ ਰੁਝਾਨ ਤੇ ਜੋ ਨਤੀਜੇ ਆ ਰਹੇ ਨੇ, ਉਸ ਮੁਤਾਬਕ ਐਨਡੀਏ ਦੇ ਕੋਲ ਦੋ ਸੌ ਪਚਾਨਵੇਂ ਤੇ ਇੰਡੀਆ ਗੱਠਜੋੜ ਦੇ ਕੋਲ ਦੋ ਸੌ ਤੀਹ ਤੇ ਅਦਰਸ ਦੇ ਕੋਲ ਅਠਾਰਾਂ ਸੀਟਾਂ ਨੇ। ਦੋ ਸੌ ਬਹੱਤਰ ਦਾ ਅੰਕੜਾ ਚਾਹੀਦਾ ਹੈ। ਵੱਡੇ ਪੱਧਰ ਤੇ ਕੇਂਦਰ 'ਚ ਸਰਕਾਰ ਬਣਾਉਣ ਦੇ ਲਈ ਵੀ ਵੱਡੀਆਂ ਪਲੈਨਿੰਗਸ ਹੋ ਰਹੀਆਂ ਨੇ। ਇੰਡੀਆ ਗੱਠਜੋੜ ਦੇ ਵੱਲੋਂ ਐਨਡੀਏ ਦੇ ਜੋ ਧੜੇ ਹੈ, ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਫਰਸ ਦਿੱਤੀਆਂ ਜਾ ਰਹੀਆਂ ਨੇ ਕਿ ਉਹ ਐਨਡੀਏ ਦਾ ਸਾਥ ਛੱਡ ਕੇ ਇੰਡੀਆ ਗੱਠਜੋੜ 'ਚ ਹਿੱਸਾ ਬਣਨ, ਤਾਂ ਜੋ ਇੰਡੀਆ ਗੱਠਜੋੜ ਵਾਲੇ ਆਪਣੀ ਸਰਕਾਰ ਬਣਾ ਸਕਣ। ਸੋ ਵੱਡੇ ਪੱਧਰ ਦੇ ਉੱਪਰ ਪਲੈਨਿੰਗ, ਰਣਨੀਤੀ, ਚਾਣਕਿਆ ਨੀਤੀ, ਹਰ ਤਰ੍ਹਾਂ ਦੀ ਕੋਸ਼ਿਸ਼, ਸਾਮ ਦਾਮ ਦੰਡ ਭੇਦ ਸ਼ਾਇਦ ਹੁਣ ਵਰਤੇ ਜਾਣਗੇ ਤਾਂ ਕਿ ਜੇਤੂ ਹੋ ਸਕਣ, ਤਾਂ ਜੋ ਦੇਸ਼ ਦੇ ਵਿੱਚ ਸਰਕਾਰ ਬਣਾਉਣ ਲਈ ਪ੍ਰਧਾਨ ਮੰਤਰੀ ਉਹਨਾਂ ਦੇ ਵੱਲੋਂ ਬਣਾਇਆ ਜਾ ਸਕੇ। ਸੋ ਇੰਡੀਆ ਗੱਠਜੋੜ ਤੇ ਐਨਡੀਏ ਵਿਚਕਾਰ ਵੀ ਜੋ ਤਗੜਾ ਮੁਕਾਬਲਾ ਦੇਸ਼ ਦੀ ਪੱਧਰ ਦੀ ਰਾਜਨੀਤੀ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਚੱਲ ਰਿਹਾ ਹੈ। ਜੇਕਰ ਅਸੀਂ Punjab ਦੀ ਗੱਲ ਕਰੀਏ ਤਾਂ Punjab ਦੇ ਵਿੱਚ ਤੇਰਾਂ ਸੀਟਾਂ ਸੀ ਤੇ ਤੇਰਾਂ ਹੀ ਸੀਟਾਂ ਦੀਆਂ ਤਸਵੀਰਾਂ ਸਾਫ਼ ਹੋਣੀਆਂ ਕਿਤੇ ਨਾ ਕਿਤੇ ਸ਼ੁਰੂ ਹੋ ਚੁੱਕੀਆਂ ਨੇ। ਇੱਕ ਵਾਰ ਫਿਰ ਤੋਂ ਦੱਸ ਦਿੰਨੇ ਆ, jalandhar ਦੇ ਵਿੱਚ ਕਾਂਗਰਸੀ ਉਮੀਦਵਾਰ ਚਰਨਜੀਤ ਸਿੰਘ ਚੰਨੀ ਜਿੱਤ ਚੁੱਕੇ ਨੇ। Hoshiarpur ਤੋਂ ਰਾਜਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੇਤੂ ਹੋ ਚੁੱਕੇ ਨੇ। anandpursahib ਤੋਂ ਮਲਵਿੰਦਰ ਕੰਗ, Ludhiana ਤੋਂ ਰਾਜਾ ਵੜਿੰਗ ਜਿੱਤ ਵੱਲ ਨੂੰ ਵਧਦੇ ਪਏ ਨੇ। ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ, Faridkot ਤੋਂ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਜੇਤੂ ਹੋ ਚੁੱਕੇ ਨੇ। ਸੋ Patiala ਤੋਂ ਡਾਕਟਰ ਧਰਮਵੀਰ ਗਾਂਧੀ ਜੇਤੂ ਹੋ ਚੁੱਕੇ ਨੇ। ਜੇਕਰ Ludhiana ਦੀ ਗੱਲ ਕਰੀਏ, ਰਾਜਾ ਵੜਿੰਗ, Sangrur ਦੇ ਵਿੱਚ ਗੁਰਮੀਤ ਸਿੰਘ ਮੀਤ ਹੇਅਰ, Bathinda ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ, Faridkot ਦੇ ਵਿੱਚ ਸਰਬਜੀਤ ਸਿੰਘ ਖਾਲਸਾ, ਗੁਰਦਾਸਪੁਰ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ, Khadoor sahib ਦੇ ਵਿੱਚ ਅੰਮ੍ਰਿਤਪਾਲ ਸਿੰਘ ਖਾਲਸਾ। ਸੋ ਇਹ ਜੇਤੂਆਂ ਦੀ ਤਸਵੀਰ ਕਿਤੇ ਨਾ ਕਿਤੇ ਸਾਫ਼ ਹੁੰਦੀ ਦਿਖਾਈ ਦੇ ਰਹੀ ਹੈ। ਕੁਝ ਕੁ ਹੀ ਸਮੇਂ ਦੇ ਵਿੱਚ ਸਾਰੇ ਹੀ ਜੇਤੂ ਉਮੀਦਵਾਰਾਂ ਦਾ ਰਸਮੀ ਐਲਾਨ ਹੋ ਜਾਏਗਾ, ਜੇਤੂ ਸਰਟੀਫਿਕੇਟ ਦਿੱਤਾ ਜਾਏਗਾ ਤੇ ਫਿਰ ਦੇਸ਼, ਸੂਬੇ ਤੇ ਹਲਕਿਆਂ ਦੇ ਵਿੱਚ ਹੋਣਗੇ ਜਿੱਤ ਦੇ ਜਸ਼ਨ ਤੇ ਜੇਤੂ ਰੋਡ ਸ਼ੋਅ। ਸੋ Punjab ਦੇ ਚੋਣ ਨਤੀਜਿਆਂ ਨੇ ਇਸ ਵਾਰ ਸਭ ਨੂੰ ਹੈਰਾਨ ਕੀਤਾ ਹੈ। ਹੈਰਾਨਗੀ ਇਸ ਗੱਲ ਦੀ ਵੀ ਹੈ ਕਿ ਜਦੋਂ ਜ਼ਮੀਨੀ ਤੌਰ ਤੇ ਜਾ ਕੇ ਪਿੰਡਾਂ ਸ਼ਹਿਰਾਂ ਦੇ ਵਿੱਚ ਰਿਪੋਰਟਿੰਗ ਕੀਤੀ ਜਾਂਦੀ ਹੈ ਤਾਂ ਉੱਥੇ ਲੋਕਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ, ਤਾਂ ਬਹੁਤ ਸਾਰੇ ਲੋਕ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਭੁਗਤਦੇ ਇੱਕ ਲਹਿਰ ਉਹਨਾਂ ਦੇ ਵਿੱਚ ਦੇਖਣ ਨੂੰ ਮਿਲੀ ਸੀ, ਲੇਕਿਨ ਇਹ ਲਹਿਰ ਵੋਟਾਂ 'ਚ ਤਬਦੀਲ ਨਹੀਂ ਸ਼ਾਇਦ ਹੋ ਸਕੀ। ਐਮਪੀ ਚੋਣਾਂ ਨੇ ਮਹਿਜ ਤਿੰਨ ਹੀ ਉਮੀਦਵਾਰ, ਪੰਜ ਮੰਤਰੀ ਮੈਦਾਨ 'ਚ ਸੀ, ਲੇਕਿਨ ਤਿੰਨ ਉਮੀਦਵਾਰ, ਜਿਨ੍ਹਾਂ 'ਚੋਂ ਇੱਕ ਮੰਤਰੀ ਤੇ ਦੋ ਦੂਸਰੇ ਉਮੀਦਵਾਰ ਹੀ ਜਿੱਤ ਸਕੇ ਨੇ। ਬਾਜੀ ਮਾਰੀ ਹੈ ਕਾਂਗਰਸੀਆਂ ਨੇ। ਕਾਂਗਰਸੀਆਂ ਨੇ ਸੱਤ ਉਮੀਦਵਾਰ ਜੋ ਜੇਤੂ ਰੱਥ ਤੇ ਸਵਾਰ ਹੋਏ ਨੇ। ਇੱਕ ਸੀਟ ਸ਼੍ਰੋਮਣੀ Akalidal ਦੇ ਕੋਲ, ਦੋ ਆਜ਼ਾਦ ਉਮੀਦਵਾਰ ਜਿੱਤ ਰਹੇ ਨੇ। ਸੋ ਜੇਕਰ ਅਸੀਂ Punjab ਦੇ ਸਮੀਕਰਨ ਦੀ ਗੱਲ ਕਰੀਏ ਤਾਂ ਜਿੱਥੇ ਸਾਰੇ ਦੇਸ਼ ਦੇ ਵਿੱਚ ਸਾਰੀਆਂ ਵਿਰੋਧੀ ਧਿਰਾਂ ਨੇ ਐਨਡੀਏ ਦੇ ਖਿਲਾਫ ਲੜਨ ਦੇ ਲਈ ਇੱਕ ਗੱਠਜੋੜ ਬਣਾਇਆ ਸੀ, ਇੰਡੀਆ ਗੱਠਜੋੜ, ਜਦੋਂ ਗੱਲ Punjab 'ਚ ਆਈ ਤਾਂ Punjab ਦੇ ਵਿੱਚ ਕਾਂਗਰਸੀਆਂ ਨੇ ਤੇ ਆਮ ਆਦਮੀ ਪਾਰਟੀ ਨੇ ਇਕੱਠੇ ਹੋ ਕੇ ਲੜਨ ਤੋਂ ਇਨਕਾਰ ਕਰ ਦਿੱਤਾ। ਦੋਵੇਂ ਹੀ ਧਿਰਾਂ ਇਕੱਲੀਆਂ ਇਕੱਲੀਆਂ ਲੜੀਆਂ। ਦੋਵੇਂ ਹੀ ਧਿਰਾਂ ਨੇ ਤੇਰਾਂ ਤੇਰਾਂ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਤੇ ਇਹਨਾਂ ਉਮੀਦਵਾਰਾਂ ਨੂੰ ਚੋਣ ਮੈਦਾਨ 'ਚ ਉਤਾਰਨ ਤੋਂ ਬਾਅਦ ਇੱਕ ਤਸਵੀਰ ਸਾਫ਼ ਹੋਈ ਕਿ ਲੋਕਾਂ ਦੇ ਵਿੱਚ ਕਾਂਗਰਸੀ ਸਾਖ ਬਚਾਉਣ ਦੇ ਵਿੱਚ ਜੋ ਕਾਮਯਾਬ ਹੋਏ ਨੇ, ਲੇਕਿਨ ਆਮ ਆਦਮੀ ਪਾਰਟੀ ਨੂੰ ਕਿਤੇ ਨਾ ਕਿਤੇ ਝਟਕਾ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਤੇਰਾਂ ਜ਼ੀਰੋ ਦਾ ਨਾਰਾ ਸੀ, ਤੇਰਾਂ ਜ਼ੀਰੋ ਦੇ ਵਿੱਚੋਂ ਮਹਿਜ ਤਿੰਨ ਹੀ ਰਹਿ ਗਏ, ਦਸ ਸੀਟਾਂ ਦੂਜੇ ਲੈ ਗਏ। ਸੋ ਉੱਥੇ ਗੱਲ ਕਰਦੇ ਹਾਂ ਸ਼੍ਰੋਮਣੀ Akalidal ਤੇ ਭਾਜਪਾ ਦੀ। ਹਮੇਸ਼ਾ ਹੀ ਜੇਕਰ ਪਿਛੋਕੜ ਤੇ ਨਜ਼ਰ ਮਾਰੀਏ, ਇਤਿਹਾਸ ਤੇ Punjab ਦੀ ਰਾਜਨੀਤੀ ਤੇ ਨਜ਼ਰ ਮਾਰੀਏ, ਤਾਂ ਭਾਜਪਾ ਔਰ ਸ਼੍ਰੋਮਣੀ Akalidal ਭਾਈਵਾਲ ਪਾਰਟੀ ਰਹੀ ਹੈ, ਇਕੱਠੀਆਂ ਹੋ ਕੇ ਚੋਣਾਂ ਲੜਦੀਆਂ ਰਹੀਆਂ ਨੇ ਦੋਨੋਂ ਪਾਰਟੀਆਂ। ਲੇਕਿਨ ਇਸ ਵਾਰ ਚੋਣਾਂ ਦੇ ਵਿੱਚ ਜੋ ਦੋਹਾਂ ਹੀ ਪਾਰਟੀਆਂ ਨੇ ਇਕੱਠੇ ਲੜਨ ਤੋਂ ਇਨਕਾਰ ਕਰ ਦਿੱਤਾ ਸੀ। ਦੋਹਾਂ ਹੀ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਸਨ। ਚੋਣ ਮੈਦਾਨ ਦੇ ਵਿੱਚ ਇੱਕ ਪਾਸੇ ਭਾਜਪਾ ਦੇ ਤੇਰਾਂ ਉਮੀਦਵਾਰ, ਇੱਕ ਪਾਸੇ ਸ਼੍ਰੋਮਣੀ Akalidal ਦੇ। ਸ਼੍ਰੋਮਣੀ Akalidal ਦਾ ਦਾਅਵਾ ਸੀ ਕਿ ਭਾਜਪਾ ਨੂੰ ਨੁਕਸਾਨ ਹੋਏਗਾ, ਸ਼੍ਰੋਮਣੀ Akalidal ਖੇਤਰੀ ਪਾਰਟੀ ਹੈ, ਉਹਨਾਂ ਦਾ ਕਹਿਣਾ ਸੀ ਸਾਡਾ ਆਪਣਾ ਆਧਾਰ ਹੈ। ਪਰ ਭਾਜਪਾ ਦਾ ਕਹਿਣਾ ਸੀ ਕਿ ਅੱਜ ਤੱਕ ਸ਼੍ਰੋਮਣੀ Akalidal ਨੂੰ ਜੋ ਵੀ ਫਾਇਦਾ ਹੋਇਆ ਉਹ ਸਿਰਫ ਉਹਨਾਂ ਕਰਕੇ ਹੋਇਆ, ਇਹ ਕਿਸੇ ਵਹਿਮ ਦੇ ਵਿੱਚ ਨਹੀਂ। ਇਹ ਵਾਰ ਪਲਟਵਾਰ ਚੱਲੇ ਸਨ ਚੋਣ ਪ੍ਰਚਾਰ ਦੇ ਦੌਰਾਨ, ਇੰਟਰਵਿਊਆਂ 'ਚ ਸੁਣਨ ਨੂੰ ਮਿਲੇ ਸੀ। ਖਾਸ ਤੌਰ ਤੇ ਗੱਲ ਕਰਦੇ ਹਾਂ ਪਰਮਪਾਲ ਕੌਰ ਹੋਰੀ, ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਸੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਭਾਜਪਾ ਸ਼੍ਰੋਮਣੀ Akalidal ਦਾ ਵਹਿਮ ਕੱਢਣਾ ਚਾਹੁੰਦੀ ਹੈ, ਤੇ ਕਿਤੇ ਨਾ ਕਿਤੇ ਵਹਿਮ ਨਿਕਲਦੇ ਦਿਖਾਈ ਵੀ ਦਿੱਤੇ ਜਦੋਂ ਨਤੀਜਿਆਂ 'ਚ ਅੰਕੜੇ ਸਾਹਮਣੇ ਆਏ ਕਿ ਕਈ ਥਾਵਾਂ ਦੇ ਉੱਪਰ ਭਾਜਪਾ ਦੇ ਉਮੀਦਵਾਰਾਂ ਨੇ ਤਿੱਖੀ ਟੱਕਰ ਦਿੱਤੀ ਜੇਤੂਆਂ ਨੂੰ, ਕਈ ਥਾਵਾਂ ਦੇ ਉੱਪਰ ਭਾਜਪਾ ਦੇ ਉਮੀਦਵਾਰ ਸ਼੍ਰੋਮਣੀ Akalidal ਦੇ ਉਮੀਦਵਾਰਾਂ ਤੋਂ ਕਿਤੇ ਵੱਧ ਵੋਟਾਂ ਲੈ ਗਏ। ਸੋ ਭਾਜਪਾ ਨੂੰ ਵੀ ਆਪਣਾ ਆਧਾਰ ਅੱਜ ਦੀ ਡੇਟ ਦੇ ਵਿੱਚ Punjab 'ਚ ਸਮਝ ਆ ਚੁੱਕਾ ਹੈ ਤੇ ਸ਼੍ਰੋਮਣੀ Akalidal ਨੂੰ ਵੀ। ਹੁਣ ਭਾਜਪਾ ਦੀ ਜੇਕਰ ਅਸੀਂ ਗੱਲ ਕਰੀਏ, ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਚੱਲ ਰਿਹਾ ਹੈ ਅੱਜ ਦੀ ਡੇਟ ਵਿੱਚ ਵੀ ਲਗਾਤਾਰ। ਕਿਸਾਨੀ ਅੰਦੋਲਨ ਕਾਰਨ ਭਾਜਪਾ ਉਮੀਦਵਾਰਾਂ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਚੋਣ ਪ੍ਰਚਾਰ ਦੌਰਾਨ ਇਹਨਾਂ ਲੀਡਰਾਂ ਦਾ ਜੋ ਘਿਰਾਓ ਹੋਇਆ, ਜਿਸ ਤਰ੍ਹਾਂ ਵਿਰੋਧ ਪ੍ਰਦਰਸ਼ਨ ਹੋਏ, ਬੇਸ਼ੱਕ ਅੱਜ ਉਹ ਕੋਈ ਵੀ ਸੀਟ ਭਾਜਪਾ ਨਹੀਂ ਜਿੱਤ ਸਕੀ, ਪਰ ਇਸ ਮੋੜ ਤੇ ਆਣਾ, ਇਸ ਮੁਕਾਮ ਤੇ ਆਣਾ ਉਹਨਾਂ ਲਈ ਬੇਹੱਦ ਔਖਾ ਸੀ। ਇੱਕ ਪਾਸੇ ਆਪਣੀ ਭਾਈਵਾਲ ਪਾਰਟੀ ਤੋਂ ਅਲੱਗ ਹੋਏ ਹੋਏ ਸਨ, ਦੂਜੇ ਪਾਸੇ ਤੇਰਾਂ ਦੇ ਤੇਰਾਂ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਸਨ ਤੇ ਤੀਜੇ ਪਾਸੇ ਕਿਸਾਨੀ ਅੰਦੋਲਨ ਚੱਲ ਰਿਹਾ ਸੀ। ਕਿਸਾਨਾਂ 'ਚ ਭਾਜਪਾ ਉਮੀਦਵਾਰਾਂ ਦੇ ਲਈ ਕਾਫੀ ਗੁੱਸਾ ਸੀ। ਸੋ ਇਸ ਸਭ ਦੇ ਬਾਵਜੂਦ ਜੋ ਤੇਰਾਂ ਦੇ ਤੇਰਾਂ ਉਮੀਦਵਾਰ ਭਾਜਪਾ ਦੇ ਚੋਣ ਮੈਦਾਨ ਦੇ ਵਿੱਚ ਡਟੇ ਰਹੇ, ਬੇਸ਼ੱਕ ਜੇਤੂ ਕਿਸੇ ਕੋਈ ਉਮੀਦਵਾਰ ਨਹੀਂ ਹੋ ਸਕਿਆ, ਬੇਸ਼ੱਕ ਜਿੱਤ ਕਿਸੇ ਉਮੀਦਵਾਰ ਨੂੰ ਨਹੀਂ ਮਿਲੀ, ਲੇਕਿਨ ਵੋਟਾਂ ਦੇ ਮਾਮਲੇ ਦੇ ਵਿੱਚ ਸ਼੍ਰੋਮਣੀ Akalidal ਨੂੰ ਜ਼ਰੂਰ ਟੱਕਰ ਦਿੱਤੀ ਹੈ ਭਾਜਪਾ ਦੇ ਉਮੀਦਵਾਰਾਂ ਨੇ। ਉੱਥੇ ਹੀ ਜੇਕਰ ਗੱਲ ਕਰੀਏ Congress ਦੀ, Congress ਪ੍ਰਧਾਨ ਰਾਜਾ ਵੜਿੰਗ ਜਦੋਂ Ludhiana ਗਏ, ਆਪਣੇ ਹੀ ਜਦੋਂ ਰਵਨੀਤ ਬਿੱਟੂ ਪਾਰਟੀ ਛੱਡ ਕੇ ਭਾਜਪਾ ਵਿੱਚ ਗਏ ਤਾਂ ਉੱਥੇ ਵੱਡੀਆਂ ਚੁਣੌਤੀਆਂ ਖੜੀਆਂ ਮਿਲੀਆਂ। ਅਸ਼ੋਕ ਪਰਾਸ਼ਰ ਪੱਪੀ ਆਮ ਆਦਮੀ ਪਾਰਟੀ ਵੱਲੋਂ ਚੋਣ ਮੈਦਾਨ 'ਚ ਸੀ। ਤਿੰਨ ਜੋ ਇਹਨਾਂ ਤਿੰਨਾਂ ਧਿਰਾਂ ਦੀ ਗੱਲ ਕਰੀਏ, ਆਮ ਆਦਮੀ ਪਾਰਟੀ, Congress ਤੇ ਭਾਜਪਾ, ਤਿੱਖੀ ਟੱਕਰ ਸੀ, ਤਿੱਖਾ ਮੁਕਾਬਲਾ ਸੀ, ਪਰ ਪ੍ਰਧਾਨ ਰਾਜਾ ਵੜਿੰਗ ਨੇ ਲੀਡ ਸਵੇਰ ਤੋਂ ਹੀ ਕਾਇਮ ਕਰ ਲਈ ਸੀ। ਪ੍ਰਧਾਨ ਸਾਹਿਬ ਚਾਹੇ ਹਜ਼ਾਰ ਦੋ ਹਜ਼ਾਰ ਦੀ ਲੀਡ ਦਾ ਫਰਕ ਹੋਵੇ, ਪਰ ਉਹ ਸਵੇਰ ਤੋਂ ਹੀ ਲੀਡ ਕਰਦੇ ਨਜ਼ਰ ਆ ਰਹੇ ਸਨ। ਲੁਧਿਆਣੇ ਦੀ ਸੀਟ ਰਾਜਾ ਵੜਿੰਗ ਦੀ ਝੋਲੀ ਜਾਂਦੀ ਹੋਈ ਨਜ਼ਰ ਆ ਰਹੀ ਹੈ। ਬਸ ਕਿਹਾ ਜਾ ਸਕਦਾ ਹੈ ਕਿ ਕੁਝ ਹੀ ਸਮੇਂ ਦੇ ਵਿੱਚ ਜੋ ਐਲਾਨ ਹੋਣਾ ਬਾਕੀ ਹੈ। ਸੋ ਹੁਣ ਦੇ ਅੰਕੜੇ ਦੀ ਗੱਲ ਕਰ ਲੈਂਦੇ ਹਾਂ। Punjab ਦੀਆਂ ਤੇਰਾਂ ਲੋਕ ਸਭਾ ਸੀਟਾਂ, ਤੇਰਾਂ ਦੇ ਤੇਰਾਂ ਅੰਕੜਿਆਂ ਦੀ ਤਸਵੀਰ ਸਾਫ਼ ਹੋਣੀ ਸ਼ੁਰੂ ਹੋ ਚੁੱਕੀ ਹੈ। ਤਿੰਨ ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ ਜਾਂਦੀਆਂ ਦਿਖਾਈ ਦੇ ਰਹੀਆਂ ਨੇ, ਸੱਤ ਸੀਟਾਂ Congress ਦੀ ਝੋਲੀ, ਇੱਕ ਸੀਟ ਸ਼੍ਰੋਮਣੀ Akalidal, ਦੋ ਆਜ਼ਾਦ ਉਮੀਦਵਾਰ ਜੋ ਇਹਨਾਂ ਤੇਰਾਂ ਸੀਟਾਂ ਦੇ ਵਿੱਚੋਂ ਜਿੱਤ ਚੁੱਕੇ ਨੇ। ਸੋ ਜਿੱਤ ਦੇ ਜਸ਼ਨ ਮਨਾਏ ਜਾਣੇ ਵੀ ਸ਼ੁਰੂ ਹੋ ਚੁੱਕੇ ਨੇ। jalandhar ਦੇ ਵਿੱਚ ਚਰਨਜੀਤ ਸਿੰਘ ਚੰਨੀ Congress ਦੇ ਜੇਤੂ ਉਮੀਦਵਾਰ, ਉਹਨਾਂ ਦੇ ਵੱਲੋਂ ਜਿੱਤ ਦੇ ਜਸ਼ਨ ਮਨਾਏ ਜਾ ਰਹੇ ਨੇ, ਰੋਡ ਸ਼ੋਅ ਕੱਢਿਆ ਜਾ ਰਿਹਾ। ਆਓ ਤੁਹਾਨੂੰ ਤਸਵੀਰਾਂ ਵਿਖਾਉਂਦੇ ਹਾਂ jalandhar ਦੀਆਂ।
ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ, ਮਾਥੇ ਛਤਰ ਧਰੈ। मेरा आपकी कृपा से सब काम हो रहा है, करते हो तुम कन्हैया मेरा नाम हो रहा है। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਹਲਕਾ jalandhar ਦੇ ਵਾਸੀਆਂ ਦਾ, ਜਿਨ੍ਹਾਂ ਕੋਲ ਮੈਂ ਸੁਦਾਮਾ ਬਣ ਕੇ ਆਇਆ ਸੀ, ਉਹਨਾਂ ਨੇ ਮੈਨੂੰ ਕ੍ਰਿਸ਼ਨ ਬਣ ਕੇ ਨਵਾਜਿਆ। ਮੈਂ ਧੰਨਵਾਦੀ ਹਾਂ ਸਾਰੀ ਵੋਟਰਾਂ ਦਾ ਤੇ ਖਾਸ ਤੌਰ ਤੇ ਮੈਂ ਧੰਨਵਾਦ ਕਰਦਾ ਆਪਣੇ Congress ਪਾਰਟੀ ਦੇ ਸਾਰੇ ਹਲਕਾ ਇੰਚਾਰਜ, Congress ਪਾਰਟੀ ਦੇ ਸਾਰੇ ਵਰਕਰ ਤੇ ਉਹ ਸਾਰੇ ਲੋਕ ਜਿਨ੍ਹਾਂ ਨੇ ਇਸ ਮੁਹਿੰਮ ਨੂੰ ਚਲਾਇਆ। ਇਹ ਜਿਹੜੀ ਟੋਟਲ ਮੁਹਿੰਮ ਚੱਲੀ ਹੈ ਇਲੈਕਸ਼ਨ ਦੀ, ਇਹ Congress ਵਰਕਰ ਔਰ ਪਬਲਿਕ ਵੱਲੋਂ ਚਲਾਈ ਗਈ ਔਰ ਸਾਡੇ ਲੀਡਰਾਂ ਵੱਲੋਂ ਚਲਾਈ ਗਈ। ਮੈਨੂੰ ਤਾਂ ਇਹ ਜਿੱਥੇ ਕਹਿੰਦੇ ਸੀ ਮੈਂ ਉੱਥੇ ਚਲੇ ਜਾਂਦਾ ਸੀ ਔਰ ਅਸੀਂ ਬਹੁਤ ਹੀ ਥੋੜੇ ਪੈਸਿਆਂ ਦੇ ਵਿੱਚ ਇਹ ਇਲੈਕਸ਼ਨ ਲੜੀ, ਜਦ ਕਿ BJP ਨੇ ਤੇ ਆਮ ਆਦਮੀ ਪਾਰਟੀ ਨੇ ਬਹੁਤ ਪੈਸੇ ਵੀ ਵੰਡੇ, ਬਹੁਤ ਨਸ਼ਾ ਸ਼ਰਾਬ ਵੀ ਵੰਡੀ, ਤੇ ਹਰ ਤਰ੍ਹਾਂ ਦੀ ਰੋਂਡੀ ਵੀ ਕੀਤੀ। ਉਹਨਾਂ ਨੇ ਮੇਰੇ ਮੇਰੀ ਆਵਾਜ਼ ਬਣ ਕੇ ਇੱਕ ਵੀਡੀਓ ਤਿਆਰ ਕੀਤੀ ਕਿ ਆਮ ਆਦਮੀ ਨੂੰ ਵੋਟਾਂ ਪਾ ਦਿਓ। ਫਿਰ ਇੱਕ ਰਾਹੁਲ ਗਾਂਧੀ ਜੀ ਦੀ ਆਵਾਜ਼ ਬਣ ਕੇ ਵੀਡੀਓ ਕੀਤੀ ਕਿ ਆਮ ਆਦਮੀ ਵੋਟਾਂ ਪਾ ਦਿਓ। ਇੱਕ BJP ਨੇ ਡੇਰਾ ਬੱਲਾਂ ਦੇ ਨਾਮ ਤੇ ਇੱਕ Facebook ਤੇ ਪਾਤਾ ਸਰਟੀਫਿਕੇਟ ਫੇਕ ਬਣਾ ਕੇ ਕਿ ਜੀ ਡੇਰਾ ਬੱਲਾਂ ਦੀ ਉਹਨਾਂ ਨੂੰ ਹਮਾਇਤ ਹੈ। ਇਸ ਤਰ੍ਹਾਂ ਦੀਆਂ ਇੱਕ ਨਹੀਂ ਬਹੁਤ ਰੋਂਡੀਆਂ, ਬਹੁਤ ਗਲਤ ਹਰਕਤਾਂ, ਗਲਤ ਦੂਸ਼ਣਬਾਜ਼ੀ, ਝੂਠੇ ਝੂਠਾ ਪ੍ਰਚਾਰ, ਕੂੜ ਪ੍ਰਚਾਰ ਔਰ ਲੱਚਰ ਪਵਾਰ ਪ੍ਰਚਾਰ ਦੂਸਰੀਆਂ ਪਾਰਟੀਆਂ ਵੱਲੋਂ ਕੀਤਾ ਗਿਆ। ਲੇਕਿਨ ਅਸੀਂ ਉਹਨਾਂ ਸਾਰੇ ਪ੍ਰਚਾਰ ਨੂੰ, ਸਾਰੀਆਂ ਗਲਤੀਆਂ ਨੂੰ, ਸਾਰੀਆਂ ਰੋਂਡੀਆਂ ਨੂੰ ਪਿੱਛੇ ਛੱਡ ਕੇ, ਮਾਫੀ ਦੇ ਕੇ ਅਸੀਂ ਅੱਗੇ ਵਧਣਾ ਚਾਹੁੰਦੇ ਹਾਂ। ਬਹੁਤ ਬਹੁਤ ਵਧਾਈ ਸਾਰੇ ਇਲਾਕੇ ਦੇ ਲੋਕਾਂ ਨੂੰ। ਮੈਂ ਸਭ ਤੋਂ ਪਹਿਲਾਂ ਵਾਅਦਾ ਇਹ ਕਰਨਾ ਚਾਹੁੰਦਾ ਕਿ ਮੈਂ ਤੁਹਾਡੇ ਵਿਚਕਾਰ ਰਹਿ ਕੇ, ਇੱਥੇ ਘਰ ਲੈ ਕੇ, ਇੱਥੇ ਰਹਿ ਕੇ ਤੁਹਾਡੀ ਸੇਵਾ ਕਰਨੀ। ਮੇਰੇ ਖਿਲਾਫ ਇੱਕੋ ਗੱਲ ਬੋਲਦੇ ਸੀ ਕਿ ਇਹਨੇ ਚਲੇ ਜਾਣਾ, ਇਹਨੇ ਭੱਜ ਜਾਣਾ, ਇਹਨੇ ਦੂਸਰੇ ਦਿਨ ਚਲੇ ਜਾਣਾ, ਇਹਨੇ ਚੌਥੇ ਦਿਨ ਚਲੇ ਜਾਣਾ। ਮੈਂ ਇੱਥੇ ਰਹਿ ਕੇ ਤੁਹਾਡੀ ਸੇਵਾ ਕਰਨੀ ਹੈ ਔਰ ਚਾਹੇ ਆਪੋਜੀਸ਼ਨ ਹੋਵੇ, ਚਾਹੇ Congress ਦੀ ਸਰਕਾਰ ਬਣੇ, ਅਸੀਂ ਦੋਨਾਂ ਪਾਸੇ ਕੰਮ ਕਰਾਉਣ ਜਾਣਦੇ ਹਾਂ ਔਰ ਮਿਹਨਤ ਕਰਕੇ ਅਸੀਂ ਜਿੰਨੇ ਮੇਰੇ ਵੀਰ ਮੇਰੇ ਆਲੇ ਦੁਆਲੇ ਬੈਠੇ ਲੀਡਰ ਸਾਹਿਬਾਨ, ਮੈਂ ਇਹਨਾਂ ਦੇ ਨਾਲ ਰਲ ਕੇ ਕੰਮ ਕਰਨਾ, ਇਹਨਾਂ ਨੂੰ ਫੈਸਿਲਿਟੇਟ ਕਰਨਾ ਤੇ jalandhar ਦੀ ਜੋ ਅਸੀਂ ਵਾਅਦੇ ਕੀਤੇ ਹੈ ਉਹ ਵੱਡੀ ਤਰੱਕੀ ਅਸੀਂ ਕਰਾਉਣੀ ਹੈ।
ਸਰ, ਨਸ਼ੇ ਦੇ ਮੁੱਦੇ ਨੂੰ ਲੈ ਕੇ ਤੁਸੀਂ ਕਾਫੀ ਕੁਝ ਕਿਹਾ ਹੈ, ਰਿੰਕੂ ਨੂੰ ਲੈ ਕੇ, ਸ਼ੀਤਲ ਅੰਗੁਰਾਲ, ਚਾਹੇ ਰਮਨ ਅਰੋੜੇ ਨੂੰ ਲੈ ਕੇ ਤੁਸੀਂ ਗੱਲ ਕੀਤੀ ਹੈ। ਲੋਕਾਂ ਨੇ ਜਿਸ ਨੂੰ ਲੈ ਕੇ ਵੋਟ ਪਾਈ ਹੈ ਤੁਹਾਨੂੰ, ਕੀ ਲੱਗ ਰਿਹਾ ਕਿ ਤੁਸੀਂ ਹੁਣ ਆਉਣ ਵਾਲੇ ਸਮੇਂ 'ਚ ਵਾਅਦੇ ਪੂਰੇ ਕਰੋਗੇ? ਕੀ ਐਕਸ਼ਨ ਲਓਗੇ ਕੋਈ?
ਮੈਂ ਜੋ ਵਾਅਦਾ ਕੀਤਾ, ਜੋ ਮੈਂ ਗੱਲਾਂ ਕਹੀਆਂ, ਮੈਂ ਉਹਨਾਂ ਸਾਰੀਆਂ ਪਰ ਸਟੈਂਡ ਕਰਦਾ। ਅਸੀਂ ਨਸ਼ੇ ਦੇ ਖਿਲਾਫ ਵੀ ਲੜ ਲੜਾਈ ਲੜਾਂਗੇ, ਅਸੀਂ ਮਾਫੀਆ ਦੇ ਖਿਲਾਫ ਵੀ ਲੜਾਈ ਲੜਾਂਗੇ, ਅਸੀਂ ਨਾਲ ਦੀ ਨਾਲ ਡਿਵੈਲਪਮੈਂਟ ਇੱਥੇ ਦੀ ਨੂੰ ਅੱਗੇ ਵਧਾਵਾਂਗੇ, ਇੰਡਸਟਰੀ ਤੇ ਕੰਮ ਕਰਾਂਗੇ, ਹਰ ਤਰੀਕੇ ਦਾ ਜੋ ਮੈਂ ਵਾਅਦਾ ਕੀਤਾ ਉਹ ਪੂਰੇ ਕਰਾਂਗੇ।
ਇੱਕ ਸੌ ਗਿਆਰਾਂ ਦਿਨ ਦਾ ਟਰਨਓਵਰ ਸੀਗਾ।
ਚੰਨੀ ਸਾਹਿਬ, Punjab ਦੇ ਨਤੀਜਿਆਂ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਸੱਤ ਸੀਟਾਂ ਤੇ?
ਇਹ ਜਿਹੜਾ ਮੇਰਾ ਇੱਥੇ ਮੈਨੂੰ ਫਤਵਾ ਮਿਲਿਆ, ਉਹਦੇ ਵਿੱਚ ਜਿੱਥੇ Congress ਪਾਰਟੀ ਦਾ ਬਹੁਤ ਬੜਾ ਯੋਗਦਾਨ ਹੈ, ਸਾਡੇ ਲੀਡਰਾਂ ਦਾ ਯੋਗਦਾਨ ਹੈ, ਉੱਥੇ Congress ਪਾਰਟੀ ਦੀ ਜਿਹੜੀ ਇੱਕ ਸੌ ਗਿਆਰਾਂ ਦਿਨ ਸਰਕਾਰ ਰਹੀ ਹੈ, ਉਸ ਨੂੰ ਲੋਕਾਂ ਨੇ ਫਤਵਾ ਦਿੱਤਾ ਹੈ, ਉਸ ਨੂੰ ਲੋਕਾਂ ਨੇ ਰਿਕੋਗਨਾਈਜ਼ ਕੀਤਾ ਹੈ, ਉਸ ਨੂੰ ਦੁਬਾਰੇ ਲੋਕਾਂ ਨੇ ਯਾਦ ਕਰਕੇ ਅੱਜ ਦੀ ਸਰਕਾਰ ਨੂੰ ਨਕਾਰਿਆ ਕਿ ਮੌਜੂਦਾ ਸਰਕਾਰ ਇੱਥੇ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਹੀ। ਉਸ ਨੂੰ ਪੂਰੀ ਤਰ੍ਹਾਂ ਫੇਲ ਮੰਨਿਆ ਗਿਆ ਹੈ ਤੇ ਲੋਕਾਂ ਨੇ ਉਹਨੂੰ ਪਿੱਛੇ ਕਰ ਦਿੱਤਾ ਹੈ, ਨਕਾਰ ਦਿੱਤਾ ਹੈ।
ਸਰ, ਇੱਕ ਸੌ ਗਿਆਰਾਂ ਦਿਨ ਦਾ ਟਰਨਓਵਰ ਸੀਗਾ ਸੀਐਮ ਵੇਲੇ ਤੁਹਾਡਾ।
ਸਰ, ਤੇਰਾਂ ਜ਼ੀਰੋ ਦਾ ਨਾਰਾ ਦਿੰਦਾ ਸੀ ਸਰ। ਸਰ, ਸਰ।
jalandhar ਦੇ ਵਿੱਚ ਇੱਕ ਬਹੁਤ ਵੱਡੀ ਇਤਿਹਾਸਕ ਜਿੱਤ ਹੋਈ ਹੈ।
ਆਜ਼ਾਦੀ ਤੋਂ ਬਾਅਦ ਇਹ ਪਹਿਲੀ ਐਸੀ ਵੱਡੀ ਜਿੱਤ ਹੈ ਜਿਹਦੇ ਵਿੱਚ ਲਗਭਗ ਪੌਣੇ ਦੋ ਲੱਖ ਵੋਟਰ ਦੇ ਨਾਲ ਅਸੀਂ ਜਿੱਤੇ ਹਾਂ। ਬਹੁਤ ਬੜਾ ਫਤਵਾ ਲੋਕਾਂ ਨੇ ਦਿੱਤਾ ਹੈ। ਜਿੱਥੇ Punjab ਦੇ ਵਿੱਚ ਸਭ ਤੋਂ ਬੜੀ ਲੀਡ ਹੈ, ਉੱਥੇ jalandhar ਦੀਆਂ ਅੱਜ ਤੱਕ ਜਿੰਨੀਆਂ ਆਜ਼ਾਦੀ ਤੋਂ ਬਾਅਦ ਚੋਣਾਂ ਹੋਈਆਂ, ਉਹਨਾਂ ਦੀ ਵੀ ਸਭ ਤੋਂ ਵੱਡੀ ਲੀਡ ਹੈ। ਤਾਂ ਐਸੀ ਇਸ ਨੂੰ ਨੀਵੇਂ ਹੋ ਕੇ, ਝੁਕ ਕੇ, ਲੋਕਾਂ ਦਾ ਸਤਿਕਾਰ ਕਰਦੇ ਹੋਏ, ਜਿਵੇਂ ਕਹਿੰਦੇ ਵੀ ਜਿਹੜੀ ਬੇਰੀ ਨੂੰ ਬੇਰ ਲੱਗਦੇ ਉਹ ਝੁਕ ਜਾਂਦੀ ਹੈ, ਐਸੀ ਝੁਕ ਕੇ ਕੋਈ ਜਸ਼ਨ ਨਹੀਂ ਮਨਾਉਣਾ। ਐਸੀ ਸਿੰਪਲੀ ਜਾ ਕੇ ਦੇਵੀ ਤਲਾਬ ਮੰਦਰ, ਗੁਰਦੁਆਰਾ ਸਾਹਿਬ, ਗੁਰੂ ਧਾਮ, ਗੁਰੂ ਰਵਿਦਾਸ ਧਾਮ, ਚਰਚ ਵਿੱਚ ਜਾਣਾ, ਭਗਵਾਨ ਵਾਲਮੀਕ ਜੀ ਦੇ ਮੰਦਿਰ ਜਾਣਾ ਤੇ ਮੁਸਲਿਮ ਮਸਜਿਦ ਵਿੱਚ ਜਾਣਾ। ਸੋ ਐਸੀ ਵੱਖ-ਵੱਖ ਧਰਮਾਂ ਨੇ ਸਾਨੂੰ ਸਾਰਿਆਂ ਨੇ ਸਤਿਕਾਰ ਪਿਆਰ ਦਿੱਤਾ ਹੈ। ਵੱਖ-ਵੱਖ ਵਰਗਾਂ ਵਰਗਾਂ ਨੇ ਮੈਨੂੰ ਬਰਾਬਰ ਦੀ ਵੋਟ ਪਾਈ ਹੈ। ਮੈਨੂੰ ਸਭ ਨੇ ਆਪਣਾ ਸਾਂਝਾ ਸਮਝ ਕੇ ਬਹੁਤ ਬੜਾ ਫਤਵਾ ਦਿੱਤਾ। ਮੈਂ ਸਾਰਿਆਂ ਦਾ ਸਾਰਿਆਂ ਦੇ ਵਿੱਚ ਰਹਿਣਾ, ਸਾਰਿਆਂ ਦੇ ਵਿੱਚ ਰਹਿ ਕੇ ਉਹਨਾਂ ਦੀ ਸੇਵਾ ਕਰਨੀ। ਸੋ ਐਸੀ ਸਤਿਕਾਰ ਪੂਰਵਕ ਲੋਕਾਂ ਦਾ ਸਿਰ ਨਿਵਾ ਕੇ ਸਤਿਕਾਰ ਕਰਦੇ ਹੋਏ ਗੁਰਦੁਆਰਾ ਸਾਹਿਬ, ਮੰਦਿਰ ਤੇ ਹੋਰ ਸਾਰੀ ਜਗ੍ਹਾ ਜਾਵਾਂਗੇ, ਲੇਕਿਨ ਕਿਸੇ ਤਰ੍ਹਾਂ ਦਾ ਕੋਈ ਬਹੁਤ ਬੜਾ ਜਸ਼ਨ ਜਾਂ ਕੁਝ ਇਸ ਤਰ੍ਹਾਂ ਦਾ ਪ੍ਰੋਗਰਾਮ ਨਹੀਂ ਹੈ। ਐਸੀ ਸਿੰਪਲੀ ਮੱਥਾ ਟੇਕਣ ਜਾਵਾਂਗੇ।
ਸਰ, ਫਿਲੌਰ ਹਲਕੇ ਤੋਂ ਜਿਹੜੇ ਤੁਹਾਡੀ ਪਾਰਟੀ ਦੇ ਵਿਧਾਇਕ ਹੈ ਕਿ ਉਹਨਾਂ ਨੇ ਜਿਹੜਾ ਖਿਲਾਫਤ ਕੀਤੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹ ਸਾਡੀ ਪਾਰਟੀ ਦਾ ਵਿਧਾਇਕ ਨਹੀਂ ਹੈ, ਛੱਡ ਛੁੱਟ ਗਿਆ ਹੈ।
ਲੋਕਾਂ ਨੇ ਦੇ ਹੀ ਦਿੱਤਾ ਮੈਸੇਜ।
ਤਾਂ ਲੋਕਾਂ ਨੇ ਉਹਨੂੰ ਮੈਸੇਜ ਦਿੱਤਾ ਹੈ ਕਿ ਤੂੰ ਬਹੁਤ ਗਲਤ ਹੈ, ਤੈਂ ਆਪਣੇ ਪਰਿਵਾਰ ਦੀ ਲੀਗੇਸੀ ਨੂੰ ਖਤਮ ਕੀਤਾ ਹੈ। ਇਹ ਉਹਨਾਂ ਦਾ ਲਗਭਗ ਜਿਹੜਾ ਇੱਕ ਵਾਰ ਐਮਐਲਏ ਬਣ ਲਏ, ਇਸ ਤੋਂ ਬਾਅਦ ਉਹਨਾਂ ਦਾ ਜਿਹੜਾ ਪੋਲੀਟੀਕਲ ਕਰੀਅਰ ਹੈ ਉਹ ਉਹਨੇ ਆਪਣੇ ਆਪ ਖਤਮ ਕੀਤਾ, ਕਿਸੇ ਨੇ ਨਹੀਂ ਕੀਤਾ।
ਸਰ, ਬਿੱਟੂ ਜੀ ਵੀ ਸਰ ਹਾਰ ਗਏ ਸਰ Ludhiana ਤੋਂ।
ਯਾਰ
ਸੱਤ ਦੇ ਕਰੀਬ ਜਿਹੜੀਆਂ Punjab ਦੇ ਵਿੱਚ ਸੀਟਾਂ ਦਿਖ ਰਹੀਆਂ।
ਦੇਖੋ, ਇੱਥੇ ਸਭ ਤੋਂ ਬੜੀ ਗੱਲ ਇਹ ਹੋਈ ਹੈ ਕਿ ਲੋਕਾਂ ਨੇ BJP ਔਰ ਆਮ ਆਦਮੀ ਪਾਰਟੀ ਨੂੰ ਨਕਾਰ ਦਿੱਤਾ ਹੈ। ਖਾਸ ਤੌਰ ਤੇ ਆਮ ਆਦਮੀ ਪਾਰਟੀ ਨੂੰ ਜਿਸ ਤਰੀਕੇ ਦੇ ਇੱਥੇ ਹਾਰ ਮਿਲ ਰਹੀ ਹੈ ਤੇ ਮਿਲੀ ਹੈ, ਮੈਂ ਮੁੱਖ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਔਰ ਮੰਗ ਕਰਦਾ ਕਿ ਉਹ ਤੁਰੰਤ ਅਸਤੀਫਾ ਦੇ ਦੇਣ, ਇਸ ਤੋਂ ਪਹਿਲਾਂ ਕਿ ਐਮਐਲਏ ਉਹਨਾਂ ਦੇ ਹੀ ਮਿਲ ਕੇ ਉਹਨਾਂ ਨੂੰ ਉਤਾਰ ਦੇਣ ਜਾਂ ਐਮਐਲਏ ਉਹਨਾਂ ਦੇ ਭੱਜ ਜਾਣ। ਉਹਨਾਂ ਨੂੰ ਚਾਹੀਦਾ ਹੈ ਕਿ ਉਹ ਅਸਤੀਫਾ ਦੇ ਕੇ ਕਿਸੇ ਹੋਰ ਯੋਗ ਬੰਦੇ ਨੂੰ ਜਿਹੜਾ ਸਰਕਾਰ ਚਲਾ ਸਕੇ, ਜਿਹੜਾ ਸਟੇਜ ਪਰ ਹੀ ਨਾ ਰਹੇ, ਸਰਕਾਰ ਨੂੰ ਵੀ ਚਲਾਵੇ, ਸਟੇਟ ਪਰ ਵੀ ਰਹੇ, ਐਸਾ ਬੰਦਾ ਕੋਈ ਹੋਰ ਆਮ ਆਦਮੀ ਪਾਰਟੀ ਨੂੰ ਅੱਗੇ ਕਰ ਦੇਣਾ ਚਾਹੀਦਾ, ਇਸ ਤੋਂ ਪਹਿਲਾਂ ਕਿ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਭੱਜ ਕੇ ਵੱਖਰਾ ਗਰੁੱਪ ਬਣਾ ਕੇ ਜਾਂ ਕਿਸੇ ਹੋਰ ਪਾਰਟੀ ਚਲੇ ਜਾਣ ਜਾਂ ਉਹ ਇਸ ਮੁੱਖ ਮੰਤਰੀ ਨੂੰ ਉਤਾਰ ਦੇਣ। ਲੋਕਾਂ ਨੇ ਮੁੱਖ ਮੰਤਰੀ ਦੇ ਖਿਲਾਫ ਵੱਡਾ ਫਤਵਾ ਦਿੱਤਾ ਹੈ, ਆਮ ਆਦਮੀ ਪਾਰਟੀ ਦੇ ਖਿਲਾਫ ਵੱਡਾ ਫਤਵਾ ਦਿੱਤਾ ਹੈ।
ਚੰਨੀ ਸਾਹਿਬ, ਚੋਣਾਂ ਤੋਂ
ਸਰ, ਇਲੈਕਸ਼ਨ ਤੋਂ ਪਹਿਲਾਂ ਤੁਸੀਂ ਕਿਹਾ ਸੀਗਾ ਕਿ ਜਿਹੜਾ ਤੁਸੀਂ ਜਿੱਤੋਗੇ ਚੁਣਾਵ ਤੇ ਉਧਰੋਂ ਸਰਕਾਰ ਜਿਹੜੀ ਗਿਰ ਜਾਏਗੀ।
ਮੈਂ ਕਹੇ ਹੁਣ ਹੋਰ ਕਿਆ ਮੈਂ ਕਹਿ ਰਿਹਾ ਵੀ ਹੁਣ ਉਹੀ ਗੱਲ ਕਹਿ ਰਿਹਾ।
ਚੰਨੀ ਸਾਹਿਬ, ਪਹਿਲਾਂ ਜਦੋਂ ਤੁਹਾਡੀ ਚੋਣਾਂ ਤੋਂ ਪਹਿਲਾਂ ਕਾਫੀ ਜ਼ਿਆਦਾ ਫੇਰਬਦਲ ਦੇਖਣ ਨੂੰ ਮਿਲਿਆ, ਅ, ਪਾਰਟੀਆਂ ਚੇਂਜ ਹੋਈਆਂ, ਕਿ ਲੱਗਦਾ ਇਹ ਵੀ ਇੱਕ ਬਹੁਤ ਵੱਡਾ ਫੈਕਟਰ ਹੈ ਕਿ ਲੋਕਾਂ ਨੇ ਤੁਹਾਡੇ ਤੇ ਭਰੋਸਾ ਦਿਖਾਇਆ?
ਦੇਖੋ, ਲੀਡਰਸ਼ਿਪ ਰਾਜਨੀਤੀ ਭਰੋਸੇਯੋਗਤਾ ਦੀ ਹੈ। ਜਿਹੜੇ ਲੋਕ ਭਰੋਸਾ ਤੋੜ ਦਿੰਦੇ ਆ, ਉਹਨਾਂ ਨੂੰ ਨਕਾਰਾ ਨਕਾਰ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਇੱਥੇ ਵੀ ਲੀਡਰਾਂ ਨੂੰ ਨਕਾਰਿਆ ਗਿਆ ਹੈ ਔਰ ਬੁਰੀ ਤਰ੍ਹਾਂ ਨਕਾਰਿਆ ਗਿਆ।
ਚੰਨੀ ਸਾਹਿਬ, ਸੈਲੀਬ੍ਰਿਟੀ ਸੀਟ ਇੱਕ ਬਣੀ ਹੋਈ ਸੀਗੀ Faridkot ਦੇ ਵਿੱਚ।
BJP ਦਾ Punjab ਤੇ ਖਾਤਾ ਤੱਕ ਨਹੀਂ ਖੁੱਲਿਆ।
ਉਹ ਖੁੱਲ੍ਹਣਾ ਹੀ ਨਹੀਂ ਸੀ, ਕੋਈ ਨਵੀਂ ਗੱਲ ਥੋੜ੍ਹਾ।
ਚੰਨੀ ਸਾਹਿਬ, Faridkot ਤੇ ਸੈਲੀਬ੍ਰਿਟੀ ਸੀਟ ਬਣੀ ਹੋਈ ਸੀਗੀ, ਉੱਥੇ ਆਜ਼ਾਦ ਉਮੀਦਵਾਰ ਦੀ ਜਿੱਤ ਨੂੰ ਕਿਵੇਂ ਵੇਖਦੇ ਹੋ?
ਲੋਕ ਕਿਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਤੋਂ ਤੰਗ ਹੈ। ਜਿੱਥੇ ਐਸੀ ਸਹੀ ਉਮੀਦਵਾਰ ਨਹੀਂ ਦੇ ਸਕੇ, ਉੱਥੇ ਉਹ ਆਮ ਆਦਮੀ ਪਾਰਟੀ ਨੂੰ ਤਾਂ ਹਰਾਉਣਾ ਹੀ ਸੀ ਉਹਨਾਂ ਨੇ, ਉਹ ਤੀਜੇ ਉਮੀਦਵਾਰ ਪਰ ਚਲੇ ਗਏ।
Khadoor sahib ਤੋਂ ਅੰਮ੍ਰਿਤਪਾਲ ਹੁਣੀ ਜਿੱਤ ਗਏ ਨੇ, ਕੀ ਲੱਗਦਾ ਹੈ ਕਿ ਐਨਐਸਏ ਤਹਿਤ ਉਹਨਾਂ ਨੂੰ ਜਿਹੜਾ ਡਿਬਰੂਗੜ੍ਹ ਜੇਲ੍ਹ?
ਨਹੀਂ, ਇਹ ਤਾਂ ਲੋਕਾਂ ਦੇ ਫਤਵੇ ਨੂੰ ਤੁਸੀਂ ਜਵਾਬ ਨਹੀਂ ਦੇ ਸਕਦੇ। ਜਿਹਨੂੰ ਲੋਕਾਂ ਨੇ ਜਿਤਾਇਆ, ਉਹੀ ਜਿਹੜਾ ਜਿੱਤ ਗਿਆ ਉਹੀ।